ਇਟਲੀ ਦੇ ਵਿੱਚ ਕ੍ਰਿਸਮਸ ਤੋਂ ਪਹਿਲਾਂ ਹੋਇਆ ਵੱਡਾ ਧਮਾਕਾ। ਇਟਲੀ ਦੀ ਰਾਜਧਾਨੀ ਰੋਮ ਤੋਂ ਜਦ ਲੋਕ ਛੁੱਟੀਆਂ ਕੱਟਣ ਦੇ ਲਈ ਦੱਖਣੀ ਇਟਲੀ ਦੇ ਸ਼ਹਿਰ ਨਾਪੋਲੀ ਵੱਲ ਨੂੰ ਜਾ ਰਹੇ ਸੀ ਤੇ ਇੱਕ ਵੱਡਾ ਸੜਕ ਹਾਦਸਾ ਹੋਇਆ ਹੈ। ਇਹ ਹਾਦਸਾ ਕੋਈ ਆਮ ਹਾਦਸਾ ਨਹੀਂ ਸੀ, ਠੀਕ ਉਸੇ ਹੀ ਤਰ੍ਹਾਂ ਦਾ ਹਾਦਸਾ ਵਾਪਰਿਆ ਹੈ ਜਿਸ ਤਰ੍ਹਾਂ ਕੁਝ ਸਾਲ ਪਹਿਲਾਂ BALOGNA ਦੇ ਇੱਕ ਹਾਈਵੇ ਤੇ ਗੈਸ ਨਾਲ ਭਰੇ ਹੋਏ ਟਰੱਕ ਨੂੰ ਅੱਗ ਲੱਗ ਗਈ ਸੀ। ਠੀਕ ਇਸੇ ਤਰ੍ਹਾਂ ਬੀਤੇ ਕੱਲ੍ਹ ਇਟਲੀ ਦੇ ਸ਼ਹਿਰ ਕਾਇਨੇਲੋ ਅਤੇ ਕਾਪੂਏ ਦੇ ਵਿਚਕਾਰ ਦੋ ਟਰੱਕਾਂ ਦੀ ਆਪਸ ਦੇ ਵਿੱਚ ਐਕਸੀਡੈਂਟ ਉਪਰੰਤ ਇੱਕ ਟਰੱਕ ਦੇ ਵਿੱਚ ਗੈਸ ਭਰੀ ਹੋਣ ਦੇ ਕਾਰਨ ਉਸ ਨੂੰ ਭਿਆਨਕ ਅੱਗ ਲੱਗਦੀ ਹੈ। ਦੱਸਦੇ ਜਾਈਏ ਕਿ ਚਾਰ ਚੁਫੇਰੇ ਪਏ ਚੀਕ ਚੰਘਿਆੜੇ ਤੋਂ ਬਾਅਦ ਸਥਾਨਕ ਅੱਗ ਬੁਝਾਊ ਮਹਿਕਮੇ ਵੱਲੋਂ ਇੱਕ ਲੰਮੇ ਇੰਤਜ਼ਾਰ ਉਪਰੰਤ ਇਸ ਅੱਗ ਤੇ ਕਾਬੂ ਪਾ ਕੇ ਸਥਾਨਕ ਲੋਕਾਂ ਨੂੰ 3 ਘੰਟਿਆਂ ਦੀ ਦੇਰੀ ਤੋਂ ਬਾਅਦ ਇੱਥੋਂ ਕੱਢਿਆ ਗਿਆ, ਜੋ ਕਿ 3 ਘੰਟੇ ਇਸ ਰਸਤੇ ਦੇ ਵਿੱਚ ਬਲੌਕ ਸਨ। ਪੁਲਿਸ ਦੇ ਦੱਸਣ ਮੁਤਾਬਕ ਜਦ ਜਿਹੜੇ ਦੋ ਟਰੱਕ ਰੋਮ ਤੋਂ ਨੈਪਲਜ਼ ਵੱਲ ਨੂੰ ਜਾ ਰਹੇ ਸੀ ਤੇ ਆਪਸ ਵਿੱਚ ਟੱਕਰ ਹੁੰਦੀ ਹੈ, ਉਪਰੰਤ ਜਿਸ ਟਰੱਕ ਦੇ ਵਿੱਚ ਗੈਸ ਭਰੀ ਹੁੰਦੀ ਹੈ ਉਸ ਨੂੰ ਅੱਗ ਲੱਗਦੀ ਹੈ ਤੇ ਇੱਕ ਵੱਡਾ ਧਮਾਕਾ ਹੁੰਦਾ ਹੈ। ਇਹ ਧਮਾਕਾ ਠੀਕ ਉਸੇ ਤਰ੍ਹਾਂ ਦਾ ਸੀ ਜਿਸ ਤਰ੍ਹਾਂ ਕੁਝ ਸਾਲ ਪਹਿਲਾਂ ਸਭ ਨੂੰ ਯਾਦ ਹੋਏਗਾ ਕਿ BALOGNA ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਸੀ, ਜਿੱਥੇ ਇੱਕ ਗੈਸ ਨਾਲ ਭਰੇ ਹੋਏ ਟਰੱਕ ਨੂੰ ਅੱਗ ਲੱਗੀ ਸੀ ਤੇ ਭਾਰੀ ਤਬਾਹੀ ਹੋਈ ਸੀ। ਸੋ ਸਥਾਨਕ ਪੁਲਿਸ ਵੱਲੋਂ ਬੜੀ ਹੀ ਭੱਜ ਦੌੜ ਕਰਕੇ ਇਸ ਅੱਗ ਤੇ ਕਾਬੂ ਪਾਇਆ ਗਿਆ। ਫਿਰ ਕਾਰ ਸਟਾਪ ਤੇ, ਜਿਸ ਨੂੰ ਕਿ ਇਟਲੀ ਦੇ ਵਿੱਚ ਆਟੋ ਗ੍ਰਿਲ ਵੀ ਕਹਿੰਦੇ ਨੇ, ਤਾਈਆਨੋ ਵਾਲੀ ਆਟੋ ਗ੍ਰਿਲ ਦੇ ਸਾਰੇ ਸਟਾਫ ਨੂੰ ਉੱਥੋਂ ਸੇਫ ਕੱਢਿਆ ਗਿਆ ਅਤੇ ਜਿੰਨੇ ਵੀ ਰਾਹੀ ਰਸਤੇ ਦੇ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਖਾਣ ਪੀਣ ਅਤੇ ਪਾਣੀ ਤੱਕ ਦਾ ਸਮਾਨ ਜਿਹੜਾ ਉਹ ਸਥਾਨਕ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਵਾਇਆ ਗਿਆ ਸੀ।